ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਨੀ ਕਾਂਤਾ, ਇੱਕ ਵਾਰੀ ਮਿਲਾ ਦੇ, ਬਸ 2 ਮਿੰਟਾਂ ਲਈ। ਆਂਟੀ ਆਪਣੀ ਵੱਡੀ ਨੂੰਹ ਦੀ ਮਿੰਨਤ ਕਰ ਰਹੀ ਸੀ। ਆਂਟੀ ਬਹੁਤ ਕਮਜ਼ੋਰ ਤੇ ਦੁਖੀ ਨਜ਼ਰ ਆਉਂਦੀ ਸੀ। ਮੈਨੂੰ ਦੇਖ ਕੇ ਇਹੀ ਆਂਟੀ ਦੀ ਰੂਹ ਖਿੜ ਜਾਂਦੀ ਸੀ, ਪਰ ਅੱਜ ਆਂਟੀ ਨੇ ਕੋਈ ਬਾਹਲਾ ਕੋਈ ਖਾਸ ਖੁਸ਼ੀ ਜਿਹੀ ਜ਼ਾਹਰ ਨਹੀਂ ਕੀਤੀ। ਭਾਬੀ ਨੇ ਵੀ ਪਰਲੇ ਜਿਹੇ ਮੂੰਹ ਕਰਕੇ ਕਿਹਾ, ਆ ਜਾ ਸਰਲਾ, ਬਹਿ ਜਾ। ਤੇ ਮੈਂ ਆਂਟੀ ਕੋਲ ਮੰਜੇ ਤੇ ਦੋਹਣ ਵਾਲੇ ਪਾਸੇ ਬੈਠ ਗਈ। ਭਾਬੀ ਆਪਦੇ ਕੰਮ ਲੱਗੀ ਰਹੀ ਤੇ ਆਂਟੀ ਨੇ ਕੋਈ ਖਾਸ ਨਹੀਂ ਬੁਲਾਇਆ। ਆਂਟੀ ਮੰਜੇ ਤੇ ਬੈਠੀ ਇਉਂ ਲੱਗਦਾ ਸੀ ਜਿਵੇਂ ਕਈ ਦਿਨਾਂ ਤੋਂ ਬਿਮਾਰ ਹੋਵੇ। ਮੈਂ ਕੱਲ੍ਹ ਹੀ ਪੇਕੇ ਆਈ ਸੀ। ਨਿੱਕਾ ਅੰਸ਼ ਬਾਹਲਾ ਹੀ ਰੋਈ ਜਾਂਦਾ ਸੀ। ਮੈਂ ਸੋਚਿਆ ਨਾਲੇ ਆਂਟੀ ਨੂੰ ਮਿਲ ਆਵਾਂਗੀ, ਨਾਲੇ ਆਂਟੀ ਤੋਂ ਪੁੱਛ ਆਵਾਂਗੀ। ਆਂਟੀ ਵਾਹਵਾ ਸਿਆਣੀ ਸੀ ਤੇ ਅਕਸਰ ਕੋਈ ਨਾ ਕੋਈ ਓੜ ਪੋੜ ਦੱਸ ਦਿੰਦੀ ਸੀ। ਅੱਸੀਆਂ ਦੇ ਨੇੜੇ ਢੁੱਕ ਚੁੱਕੀ ਆਂਟੀ ਨੂੰ ਜ਼ਿੰਦਗੀ ਦਾ ਬਹੁਤ ਤਜਰਬਾ ਸੀ। ਆਂਟੀ ਦਾਦੀ ਮਾਂ ਦੇ ਨੁਸਖਿਆਂ ਵਾਲੀ ਜੀਂਦੀ ਜਾਗਦੀ ਖੁੱਲ੍ਹੀ ਕਿਤਾਬ ਸੀ। ਪਹਿਲਾਂ ਵੀ ਕਈ ਵਾਰੀ ਹੋਇਆ ਸੀ ਜਦੋਂ ਇਹ ਬੱਚੇ ਮੈਨੂੰ ਤੰਗ ਕਰਦੇ ਤੇ ਮੈਂ ਇਹਨਾਂ ਨੂੰ ਆਂਟੀ ਕੋਲ ਲੈ ਜਾਂਦੀ। ਆਂਟੀ ਕਦੇ ਕਹਿੰਦੀ ਢੁੱਡਰੀ ਪਈ ਆ ਤੇ ਕਦੇ ਕਹਿੰਦੀ ਹਸਲੀ ਪਈ ਆ। ਆਪ ਹੀ ਠੀਕ ਕਰ ਦਿੰਦੀ, ਜਵਾਕ ਮਿੰਟਾਂ ਵਿੱਚ ਭਲੇ ਚੰਗੇ ਹੋ ਜਾਂਦੇ। ਇੱਕ ਵਾਰੀ ਮੈਂ ਆਈ ਤੇ ਸਿੰਮੀ ਰਾਤ ਨੂੰ ਬਾਹਲਾ ਰੋਣ ਲੱਗ ਪਈ। ਮੈਂ ਘਬਰਾ ਗਈ। ਉਸ ਵੇਲੇ ਡਾਕਟਰ ਵੀ ਕੋਈ ਨਹੀਂ ਸੀ ਮਿਲਣਾ, ਨਾਲੇ ਕਈ ਵਾਰੀ ਡਾਕਟਰਾਂ ਨੂੰ ਵੀ ਬਿਮਾਰੀ ਦੀ ਪੂਰੀ ਸਮਝ ਨਹੀਂ ਆਉਂਦੀ, ਬਸ ਐਵੇਂ ਗੋਲੀਆਂ, ਕੈਪਸੂਲ ਤੇ ਸਿਰਪ ਲਿਖ ਦਿੰਦੇ ਹਨ, ਅਖੇ ਜੇ ਨਾ ਫਰਕ ਪਿਆ ਤਾਂ ਕੱਲ੍ਹ ਨੂੰ ਦੁਬਾਰਾ ਵਿਖਾ ਜਾਇਓ। ਬਸ ਫੀਸ ਲਈ ਤੇ ਕਿੱਸਾ ਖਤਮ। ਮੈਂ ਮੇਰੀ ਭਾਬੀ ਨੂੰ ਨਾਲ ਲੈ ਕੇ ਆਂਟੀ ਘਰ ਗਈ ਤੇ ਆਂਟੀ ਨੂੰ ਉਠਾਇਆ। ਆਂਟੀ ਦਾ ਪੂਰਾ ਪਰਿਵਾਰ ਬਾਹਰ ਵਿਹੜੇ 'ਚ ਹੀ ਟੇਬਲ ਫੈਨ ਲਾ ਕੇ ਸੌਂਦਾ ਹੈ। ਉਹਨਾਂ ਕੋਲ ਪੈਸਾ ਚਾਹੇ ਵਾਧੂ ਹੈ। ਆਂਟੀ ਦਾ ਬੇਟਾ ਤੇ ਨੂੰਹ ਦੋਨੇ ਲੈਕਚਰਾਰ ਹਨ। ਆਪਣੀ ਕੋਠੀ ਹੈ, ਪਰ ਉਹਨਾਂ ਨੇ ਏਸੀ ਨਹੀਂ ਲਗਵਾਇਆ ਅਜੇ ਤੱਕ। ਆਂਟੀ ਦਾ ਬੇਟਾ ਕੁਝ ਚੀਪੜ ਜਿਹਾ ਹੈ। ਸਾਰਾ ਸਮਾਂ ਸਾਈਕਲ 'ਤੇ ਹੀ ਸਕੂਲ ਆਉਂਦਾ ਤੇ ਕਾਰ ਤੇ ਸਕੂਟਰ ਤਾਂ ਬੱਸ ਘਰੇ ਹੀ ਖੜ੍ਹੇ ਰਹਿੰਦੇ। ਆਂਟੀ ਉੱਠੀ ਤੇ ਉਸਨੇ ਸਿੰਮੀ ਨੂੰ ਦੇਖਿਆ ਤੇ ਕਹਿੰਦੀ, ਇਸ ਦੇ ਚਮੂਣੇ ਲੜਦੇ ਹਨ। ਕੁਝ ਸੋਚ ਕੇ ਜਿਹੇ ਆਪਣੀ ਨੂੰਹ ਨੂੰ ਕਹਿੰਦੀ, ਕਾਂਤਾ, ਆਪਣੇ ਹਿੰਗ ਪਈ ਹੈ ਨਾ ਥੋੜ੍ਹੀ ਜਿਹੀ, ਲੀਰ 'ਚ ਬੰਨ੍ਹ ਕੇ ਇਹਦੇ ਲੱਕ ਦੁਆਲੇ ਬੰਨ੍ਹ ਦੇ। ਸੱਚੀ ਗੁਰੂ ਦੀ ਸਹੁੰ, ਸਿੰਮੀ 10 ਮਿੰਟਾਂ 'ਚ ਚੁੱਪ ਕਰ ਗਈ। ਆਂਟੀ ਦਾ ਘਰ ਸਾਡੇ ਨਾਲ ਮਾਡਲ ਟਾਊਨ ਵਿੱਚ ਸਾਡੇ ਘਰ ਤੋਂ 2-3 ਘਰ ਅੱਗੇ ਸੀ। ਵੈਸੇ ਤਾਂ ਸਾਡੇ ਮਾਡਲ ਟਾਊਨ ਵਿੱਚ ਆਂਢੀਆਂ ਗੁਆਂਢੀਆਂ ਦਾ ਕੋਈ ਮਤਲਬ ਨਹੀਂ ਹੁੰਦਾ, ਪਰ ਇਹ ਆਂਟੀ ਸਾਰਾ ਦਿਨ ਘਰ ਇਕੱਲੀ ਹੁੰਦੀ ਸੀ। ਐਡੇ ਵੱਡੇ 400 ਗਜ਼ ਦੀ ਕੋਠੀ 'ਤੇ ਆਂਟੀ, ਬਜ਼ੁਰਗ ਆਂਟੀ ਘਰ ਦਾ ਨਿੱਕ ਸੁੱਕ ਨਿਪਟਾ ਕੇ ਬਾਹਰ ਬੈਠ ਜਾਂਦੀ। ਘਰੇ ਕੋਈ ਕੰਮ ਵਾਲੀ ਵੀ ਨਹੀਂ ਸੀ ਰੱਖੀ ਹੋਈ। ਇਕੱਲੀ ਨੂੰ ਘਰ ਖਾਣ ਨੂੰ ਆਉਂਦਾ, ਕਿਉਂਕਿ ਉਹ ਦੋਨੋਂ ਜੀਅ ਰੋਜ਼ ਸਵੇਰੇ ਨੌਕਰੀ 'ਤੇ ਚਲੇ ਜਾਂਦੇ। ਅੰਕਲ ਤਾਂ ਪਹਿਲਾਂ ਹੀ ਰੱਬ ਨੂੰ ਪਿਆਰੇ ਹੋ ਗਏ ਸੀ। ਆਂਟੀ ਦੱਸਦੀ ਸੀ ਕਿ ਉਹਨਾਂ ਨੂੰ ਅਟੈਕ ਦਾ ਦੌਰਾ ਪਿਆ ਸੀ ਤੇ ਸੁੱਤੇ ਪਏ ਹੀ ਚੱਲ ਵਸੇ। ਮੈਂ ਆਂਟੀ ਦੇ ਅਟੈਕ ਦੇ ਦੌਰੇ ਵਾਲੀ ਗੱਲ 'ਤੇ ਬਹੁਤ ਹੱਸੀ। ਉਦੋਂ ਅਜੇ ਮੈਂ ਕੁਆਰੀ ਸੀ। ਆਂਟੀ ਮੈਨੂੰ ਧੱਕੇ ਨਾਲ ਕੋਲ ਬਿਠਾ ਲੈਂਦੀ ਤੇ ਮੇਰੇ ਨਾਲ ਖੂਬ ਗੱਲਾਂ ਕਰਦੀ। ਕਦੇ-ਕਦੇ ਆਂਟੀ ਦੀ ਧੀ ਦਾ ਫੋਨ ਆਉਂਦਾ ਤਾਂ ਆਂਟੀ ਖੂਬ ਗੱਲਾਂ ਮਾਰਦੀ। ਆਂਟੀ ਨੇ ਮੈਨੂੰ ਇੱਕ ਦਿਨ ਦੱਸਿਆ ਕਿ ਆਹ ਮੋਬਾਈਲ ਮੇਰੇ ਹੀ ਧੀ ਜਵਾਈ ਨੇ ਤੇਰੇ ਅੰਕਲ ਨੂੰ ਲੈ ਕੇ ਦਿੱਤਾ ਸੀ ਤੇ ਹੁਣ ਇਹ ਮੇਰੇ ਕੋਲ ਹੀ ਹੁੰਦਾ ਹੈ। ਮੈਂ ਹਰਾ ਬਟਨ ਦੱਬ ਕੇ ਸੁਣ ਲੈਂਦੀ ਹਾਂ, ਬਸ ਮੈਨੂੰ ਮੇਰੀ ਧੀ ਦਾ ਹੀ ਫੋਨ ਆਉਂਦਾ ਹੈ ਤੇ ਹੋਰ ਕੋਈ ਕਿਸੇ ਦਾ ਨਹੀਂ ਆਉਂਦਾ। ਮੈਨੂੰ ਆਂਟੀ ਮੇਰੀ ਦਾਦੀ ਮਾਂ ਵਰਗੀ ਲੱਗਦੀ, ਭਾਵੇਂ ਮੈਂ ਮੇਰੀ ਦਾਦੀ ਨਹੀਂ ਵੇਖੀ, ਪਰ ਮੈਨੂੰ ਆਂਟੀ 'ਤੇ ਬਾਹਲਾ ਮੋਹ ਆਉਂਦਾ। ਮੈਨੂੰ ਪਤਾ ਸੀ ਬਈ ਆਂਟੀ ਤਾਂ ਵਿਹਲੀ ਹੈ, ਟਾਈਮ ਪਾਸ ਭਾਲਦੀ, ਪਰ ਮੈਂ ਫਿਰ ਵੀ ਆਂਟੀ ਕੋਲ ਬੈਠ ਜਾਂਦੀ। ਆਂਟੀ ਖੂਬ ਗੱਲਾਂ ਕਰਦੀ। ਗੱਲਾਂ ਦਾ ਵਿਸ਼ਾ ਉਸਦੀ ਧੀ ਦਾ ਹੀ ਹੁੰਦਾ ਜਾਂ ਉਹ ਅੰਕਲ ਦੀਆਂ ਗੱਲਾਂ ਕਰਦੀ। ਉਹ ਦੱਸਦੀ ਉਸਨੇ ਰੱਬ ਤੋਂ ਸੁੱਖਣਾ ਸੁੱਖ ਕੇ ਧੀ ਲਈ ਸੀ, ਚਾਹੇ ਪਹਿਲਾਂ ਹੀ ਉਸਦੇ ਕੋਲ 4 ਮੁੰਡੇ ਸਨ। ਧੀ ਉਸਦਾ ਬੁਢਾਪੇ ਵਿੱਚ ਦੁੱਖ ਸੁਣਿਆ ਕਰੂਗੀ। ਉਸਨੇ ਧੀ ਨੂੰ ਪੜ੍ਹਾਇਆ ਲਿਖਾਇਆ, ਸਰਕਾਰੀ ਟੀਚਰ ਲਵਾਇਆ। ਉਸਨੇ ਧੀ ਦਾ ਵਿਆਹ ਵੀ ਨੇੜੇ ਹੀ ਪ੍ਰਾਈਵੇਟ ਨੌਕਰੀ ਕਰਦੇ ਮੁੰਡੇ ਨਾਲ ਕਰਾ ਦਿੱਤਾ, ਤਾਂ ਕਿ ਜਦੋਂ ਜੀਅ ਕੀਤਾ ਧੀ ਆ ਕੇ ਮਿਲ ਜਾਵੇ ਤੇ ਜਾਂ ਉਹ ਧੀ ਨੂੰ ਮਿਲ ਆਵੇ। ਵੈਸੇ ਵੀ ਆਂਟੀ ਦੀ ਧੀ ਹਰ ਐਤਵਾਰ ਨੂੰ ਆ ਕੇ ਮਿਲ ਜਾਂਦੀ। ਫਿਰ ਮਾਵਾਂ ਧੀਆਂ ਖੂਬ ਗੁਰਬਤ ਕਰਦੀਆਂ, ਦੋਹਾਂ ਨੂੰ ਇਕੱਠੀਆਂ ਬੈਠੀਆਂ ਦੇਖ ਕੇ ਆਂਟੀ ਦੀ ਨੂੰਹ ਘੂਰਦੀ। ਉਸ ਨੂੰ ਲੱਗਦਾ ਕਿ ਉਹ ਉਸ ਦੀਆਂ ਗੱਲਾਂ ਕਰਦੀਆਂ ਹਨ, ਪਰ ਮਾਵਾਂ ਧੀਆਂ ਦੀਆਂ ਗੱਲਾਂ ਬਾਤਾਂ ਦਾ ਵਿਸ਼ਾ ਕੋਈ ਖਾਸ ਨਹੀਂ ਸੀ ਹੁੰਦਾ। ਉਹ ਤਾਂ ਬਸ ਆਪਣਾ ਦਿਲ ਹੌਲਾ ਹੀ ਕਰਦੀਆਂ। ਧੀ ਵੀ ਮਾਂ ਨਾਲ ਸਾਰੀਆਂ ਗੱਲਾਂ ਕਰ ਲੈਂਦੀ, ਭਾਵੇਂ ਆਂਟੀ ਜਮਾਂ ਅਨਪੜ੍ਹ ਸੀ। ਉਹ ਸਰਕਾਰੀ ਕਾਇਦੇ ਕਾਨੂੰਨ, ਪੈਨਸ਼ਨ, ਡੀਏ, ਕਿਸ਼ਤ, LTC ਆਦਿ ਸਭ ਬਾਰੇ ਜਾਣਦੀ ਸੀ। ਉਹ ਇਨਕਰੀਮੈਂਟ ਨੂੰ ਐਂਕਰੀਮੈਂਟ ਆਖਦੀ। ਆਂਟੀ ਮੇਰੇ ਕੋਲ ਅੰਕਲ ਦੀਆਂ ਮਿੱਠੀਆਂ ਯਾਦਾਂ ਵੀ ਸਾਂਝੀਆਂ ਕਰਦੀ ਤੇ ਕਹਿੰਦੀ, ਤੇਰਾ ਅੰਕਲ ਤਾਂ ਬਿਲਕੁਲ ਸਾਧੂ ਸੁਭਾਅ ਦਾ ਸੀ। ਮੇਰੀ ਕੋਈ ਗੱਲ ਨਹੀਂ ਸੀ ਮੋੜਦਾ, ਜਿਵੇਂ ਆਖਦੀ ਉਵੇਂ ਮੰਨ ਲੈਂਦਾ ਸੀ। ਮੈਂ ਧੀ ਨੂੰ ਜੋ ਦੇਣ ਵਾਸਤੇ ਕਹਿੰਦੀ, ਉਹੀ ਲਿਆ ਦਿੰਦਾ। ਜਿੰਨੇ ਪੈਸੇ ਆਖਦੀ, ਓਨੇ ਹੀ ਦੇ ਦਿੰਦਾ। ਕਦੇ ਕਿੰਤੂ ਪਰੰਤੂ ਨਾ ਕਰਦਾ। ਪਰ ਹੁਣ ਤਾਂ ਮੈਨੂੰ ਫੂਕ-ਫੂਕ ਕੇ ਕਦਮ ਰੱਖਣਾ ਪੈਂਦਾ ਹੈ। ਨੂੰਹ ਪੁੱਤ ਦਾ ਰਾਜ ਹੈ। ਆਂਟੀ ਆਪਣੇ ਜਵਾਈ ਦੀਆਂ ਗੱਲਾਂ ਵੀ ਕਰਦੀ। ਕਦੇ-ਕਦੇ ਤਾਂ ਉਹ ਜਵਾਈ ਦੀਆਂ ਸਿਫ਼ਤਾਂ ਦੇ ਪੁਲ ਬੰਨ੍ਹ ਦਿੰਦੀ ਤੇ ਕਦੇ ਜਵਾਈ 'ਤੇ ਖੂਬ ਤਵਾ ਲਾਉਂਦੀ। ਆਖਦੀ, ਖਾਂਦਾ ਪੀਂਦਾ ਨਹੀਂ, ਕੋਈ ਵੈਲ ਨਹੀਂ, ਬੀੜੀ ਸਿਗਰਟ ਦੀ ਲਤ ਨਹੀਂ, ਬਹੁਤ ਚੰਗਾ ਹੈ। ਪਰ ਚੰਗੇ ਨੂੰ ਕੀ ਚੱਟਣਾ ਹੈ, ਕਦੇ ਦੋ-ਤਿੰਨ ਦਿਨ ਲਈ ਵੀ ਨਹੀਂ ਛੱਡਦਾ ਮੇਰੀ ਧੀ ਨੂੰ ਮੇਰੇ ਕੋਲ। ਪਰਾਂਦੇ ਤਰ੍ਹਾਂ ਨਾਲ ਹੀ ਚਿੰਬੜਿਆ ਰਹਿੰਦਾ ਹੈ। ਸਵੇਰੇ ਆਊ, ਨਾਲ ਹੀ ਕਾਰ 'ਤੇ, ਸ਼ਾਮ ਨੂੰ ਵਾਪਸ। ਸਾਡੇ ਘਰੇ ਤਾਂ ਰੋਟੀ ਵੀ ਨਹੀਂ ਖਾਂਦੇ, ਬਸ ਬਾਹਰ ਖਾਣ ਦਾ ਹੀ ਚਸਕਾ ਲੱਗਿਆ ਰਹਿੰਦਾ ਹੈ। ਜੇ ਕੁਝ ਭਾਈ ਇਹ ਵੀ ਨਹੀਂ ਕਰਦੇ ਭਾਈ ਜਵਾਈ ਭਾਈ ਧੀ ਆਈ ਹੈ, ਇਹ ਵੀ ਤਾਂ ਘੇਸਲ ਵੱਟ ਜਾਂਦੇ ਹਨ। ਹੁਣ ਇਹਨਾਂ ਦੇ ਹੁੰਦਿਆਂ ਮੈਂ ਕਿਵੇਂ ਪੈਸੇ ਕੱਢ ਕੇ ਦੇਵਾਂ? ਜਾਓ ਬਾਜ਼ਾਰੋਂ ਕੁਝ ਫੜ ਲਿਆਓ ਖਾਣ ਲਈ। ਫਿਰ ਕਹਿਣਗੇ, ਬੀਜੀ ਤੁਸੀਂ ਸਾਡੀ ਬੇਇੱਜ਼ਤੀ ਖਰਾਬ ਕਰ ਦਿੱਤੀ, ਅਸੀਂ ਕਿਹੜਾ ਕਦੇ ਕਰਦੇ ਨਹੀਂ। ਇਹ ਕਦੇ ਮੈਨੂੰ ਪੈਰੀਂ ਪੌਣਾ ਨਹੀਂ ਕਰਦਾ, ਕਦੇ ਮੇਰਾ ਹਾਲ ਚਾਲ ਨਹੀਂ ਪੁੱਛਦਾ। ਮੇਰੇ ਮੁੰਡਿਆਂ ਨਾਲ ਉਸਦੀ ਬਣਦੀ ਨਹੀਂ, ਹਰ ਵੇਲੇ ਰੁੱਸਿਆ ਹੀ ਰਹਿੰਦਾ ਹੈ। ਕੋਈ ਵਿਆਹ ਸ਼ਾਦੀ ਉਹ ਸੁੱਕਾ ਨਹੀਂ ਜਾਣ ਦਿੱਤਾ। ਜਦੋਂ ਇਹ ਰੁੱਸਿਆ ਨਾ ਹੋਵੇ ਤਾਂ ਮੇਰੇ ਆਪਦੇ ਮੁੰਡੇ ਵੀ ਠੀਕ ਨਹੀਂ। ਇਹ ਵੀ ਤਾਂ ਉਸਨੂੰ ਆਪਣੇ ਨਾਲ ਨਹੀਂ ਰਲਾਉਂਦੇ। ਸ਼ੁਰੂ ਤੋਂ ਹੀ ਓਪਰਾ ਸਮਝਦੇ ਸਨ, ਹਰ ਗੱਲ ਦਾ ਉਸ ਤੋਂ ਪਰਦਾ ਰੱਖਦੇ। ਪਰ ਇਹ ਵੀ ਸਦਾ ਜਵਾਈ ਬਣਿਆ ਰਿਹਾ, ਕਦੇ ਪੁੱਤ ਨਹੀਂ ਬਣਿਆ। ਮੈਂ ਆਂਟੀ ਨੂੰ ਕੋਠੀ ਦੇ ਪਿਛਲੇ ਪਾਸੇ ਬਣੀ ਬਗੀਚੀ ਕੋਲ ਖੜ੍ਹੀ ਦੇਖਦੀ ਤਾਂ ਆਉਂਦੀ ਆਂਟੀ ਨੂੰ ਆਂਟੀ ਨੂੰ ਰੋਕ ਲੈਂਦੀ। ਆਂਟੀ। ਇੱਕ ਦਿਨ ਆਂਟੀ ਬਗੀਚੀ 'ਚੋਂ ਕੁਝ ਫਲ ਜਿਹੇ ਤੋੜ ਰਹੀ ਸੀ। "ਆਹ ਕੀ ਹੈ ਆਂਟੀ?" ਉਹਨਾਂ ਅਜੀਬ ਜਿਹੇ ਫਲਾਂ ਨੂੰ ਦੇਖ ਕੇ ਪੁੱਛਿਆ। "ਇਹ ਝਾੜ ਕਰੇਲੇ ਹਨ। ਇਹਨਾਂ ਦੀ ਸਬਜ਼ੀ ਬਣਦੀ ਹੈ ਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਚੰਗੀ ਹੁੰਦੀ ਹੈ। ਕੱਲ੍ਹ ਮੇਰੀ ਧੀ ਨੇ ਆਉਣਾ ਹੈ ਤੇ ਮੈਂ ਉਹਨਾਂ ਨੂੰ ਦੇਣੇ ਹਨ।" ਮਾਂ ਦਾ ਧੀ ਲਈ ਪਿਆਰ ਜਿਹਾ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਦਾ। ਮੇਰੀ ਮਾਂ ਵੀ ਮੇਰਾ ਇਸ ਤਰ੍ਹਾਂ ਕਰਿਆ ਕਰੂ ਮੇਰੇ ਵਿਆਹ ਤੋਂ ਬਾਅਦ, ਪਰ ਮੇਰੀ ਮਾਂ ਤਾਂ ਮੇਰੇ ਵਿਆਹ ਤੋਂ ਪਹਿਲਾਂ ਹੀ ਮਰ ਗਈ। ਵਿਆਹ ਤੋਂ ਬਾਅਦ ਆਂਟੀ ਨੂੰ ਵੇਖ ਕੇ ਮੈਨੂੰ ਮੇਰੀ ਮਾਂ ਦੀ ਯਾਦ ਆਉਂਦੀ। ਉਸ ਦਿਨ ਮੈਂ ਘਰੇ ਜਾ ਕੇ ਮੇਰੀ ਮਾਂ ਨੂੰ ਕਰੇਲਿਆਂ ਵਾਲੀ ਗੱਲ ਦੱਸੀ ਕਿ ਕਿਵੇਂ ਆਂਟੀ ਧੀ ਲਈ ਕਰੇਲੇ ਜਿਹੇ ਇਕੱਠੇ ਕਰੀ ਜਾਂਦੀ ਸੀ। ਜਿਸ ਦਿਨ ਤੋਂ ਬਾਅਦ ਮੈਂ ਆਂਟੀ ਨੂੰ ਕਰੇਲਿਆਂ ਵਾਲੀ ਆਂਟੀ ਹੀ ਆਖਦੀ। ਜਦੋਂ ਵੀ ਮੈਂ ਪੇਕੇ ਆਉਂਦੀ, ਕਰੇਲਿਆਂ ਵਾਲੀ ਆਂਟੀ ਨੂੰ ਜ਼ਰੂਰ ਮਿਲ ਕੇ ਆਉਂਦੀ। ਆਂਟੀ ਨੂੰ ਖੁਸ਼ ਕਰਨ ਦੀ ਮਾਰੀ ਮੈਂ ਆਂਟੀ ਦੀ ਧੀ ਦੀ ਗੱਲ ਜ਼ਰੂਰ ਛੇੜਦੀ, ਪਰ ਹੁਣ ਆਂਟੀ ਦੀ ਧੀ ਦੀਆਂ ਗੱਲਾਂ ਖੋਲ੍ਹ ਕੇ ਨਾ ਕਰਦੀ। ਧੀ ਦੀ ਗੱਲ ਕਰਨ ਵੇਲੇ ਇੱਧਰ-ਉੱਧਰ ਨੂੰਹ ਵੱਲ ਜ਼ਰੂਰ ਵੇਖਦੀ। ਇਹ ਕੌੜਦੇ ਹਨ ਮੇਰੀ ਧੀ 'ਤੇ। ਮੇਰੀ ਧੀ ਜਦੋਂ ਮੇਰੀ ਪੋਤੀ ਦੀ ਵਿਚੋਲਣ ਬਣੀ ਤਾਂ ਇਹਨਾਂ ਨੇ ਉਸ ਨਾਲ ਭੈੜੀ ਕੀਤੀ। ਇਹਨਾਂ ਨੇ ਮੇਰੀ ਧੀ ਨੂੰ ਮੇਰੇ ਪੋਤੇ ਦੇ ਵਿਆਹ 'ਤੇ ਬੁਲਾਇਆ ਨਹੀਂ। ਹੁਣ ਮੈਨੂੰ ਲੱਗਦਾ ਕਿ ਮਾਂ ਧੀ ਦੇ ਵਿਚਕਾਰ ਪੁੱਤਾਂ ਦੀ ਹਉਮੈ ਆ ਗਈ ਸੀ। ਹੌਲੀ-ਹੌਲੀ ਧੀ ਜਵਾਈ ਨੇ ਆਉਣਾ ਬੰਦ ਕਰ ਦਿੱਤਾ। ਬਸ ਫੋਨ 'ਤੇ ਹੀ ਹੈਲੋ ਹਾਈ ਹੁੰਦੀ ਮਾਂ ਧੀ ਦੀ। ਪਿਛਲੀ ਵਾਰ ਆਈ ਤਾਂ ਆਂਟੀ ਬੁੱਕ-ਬੁੱਕ ਰੋਂਦੀ ਸੀ। "ਨੀ ਕਾਂਤਾ, ਮਿਲਾ ਦੇ ਇੱਕ ਵਾਰੀ, ਤੂੰ ਵੀ ਤਾਂ ਆਪਣੀ ਧੀ ਨਾਲ ਘੰਟਾ-ਘੰਟਾ ਲੱਗੀ ਰਹਿੰਦੀ ਏਂ।" ਆਂਟੀ ਨੇ ਨੂੰਹ ਨੂੰ ਤਰਲਾ ਜਿਹਾ ਪਾਇਆ ਤੇ ਨੂੰਹ ਨੇ ਅਣਸੁਣਾ ਕਰ ਗਈ। "ਕੀ ਕਰਨਾ ਹੈ ਆਂਟੀ, ਮੈਂ ਕਰ ਦਿੰਦੀ ਹਾਂ।" ਮੈਂ ਹਮਦਰਦੀ ਨਾਲ ਆਂਟੀ ਨੂੰ ਪੁੱਛਿਆ। "ਨਹੀਂ, ਕਰਨਾ ਕੀ ਹੈ, ਮੇਰੀ ਧੀ ਨਾਲ ਗੱਲ ਕਰਨੀ ਹੈ ਫੋਨ 'ਤੇ। ਕੜਮੀ ਇੱਥੇ ਤਾਂ ਨਹੀਂ ਆ ਸਕਦੀ, ਇੱਕ ਫੋਨ 'ਤੇ ਹੀ ਗੱਲ ਕਰਦੀ ਸੀ। ਹੁਣ ਹਫ਼ਤਾ ਹੋ ਗਿਆ, ਨਾ ਉਸ ਦਾ ਫੋਨ ਆਇਆ ਤੇ ਨਾ ਹੀ ਇਹ ਮੇਰੀ ਗੱਲ ਕਰਾਉਂਦੇ ਹਨ। ਮੇਰੀ ਤਾਂ ਭੁੱਖ ਹੀ ਮਰ ਗਈ। ਮੈਨੂੰ ਰੋਟੀ ਤੇ ਦਵਾਈਆਂ ਦੀ ਨਹੀਂ, ਬਸ ਮੇਰੀ ਧੀ ਨਾਲ ਗੱਲ ਕਰਨ ਦੀ ਲੋੜ ਹੈ। ਮੇਰੀ ਧੀ, ਮੇਰੀ ਇੱਕ ਵਾਰੀ ਗੱਲ ਕਰਾ ਦਿਓ, ਮੇਰੇ ਚਾਰ ਦਿਨ ਸੌਖੇ ਲੰਘ ਜਾਣਗੇ। ਕੁੜੀਏ, ਤੂੰ ਹੀ ਮਿਲਾ ਦੇ। 9466427 ਤੇ 3 ਧੀਏ।" ਆਂਟੀ ਦੀ ਬੇਵੱਸੀ ਤੇ ਆਂਟੀ ਦੀ ਨੂੰਹ ਦੀ ਕੌੜੀ ਝਾਕਣੀ ਵੇਖ ਕੇ ਰੋਂਦੀ ਰੋਂਦੀ ਮੈਂ ਬਾਹਰ ਆ ਗਈ। ਸੋ ਦੋਸਤੋ, ਇਹ ਸੀ ਕਹਾਣੀ ਰਸੀਮ ਸੇਠੀ ਬਾਦਲ ਜੀ ਦੀ ਕਰੇਲਿਆਂ ਵਾਲੀ ਆਂਟੀ। ਤੁਹਾਨੂੰ ਕਿਵੇਂ ਦੀ ਲੱਗੀ, ਇਸ ਬਾਰੇ ਆਪਣੀ ਰਾਏ ਜ਼ਰੂਰ ਦੱਸਣਾ। ਇਸ ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਮੇਰੇ ਅਕੱਥ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।